ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਨਾਨਕ ਸਿੰਘ ਦੁਆਰਾ ਰਚਿਤ ਨਾਵਲ ਚਿੱਟਾ ਲਹੂ ਦਾ ਦੂਜਾ ਭਾਗ ਸੁਣਾ ਰਹੀ ਹਾਂ, ਜੋ ਕਿ ਗੁਰਦੇਈ ਬਾਰੇ ਲਿਖਿਆ ਗਿਆ ਹੈ। ਉਸ ਦੀ ਬੇਹੋਸ਼ੀ ਦੂਰ ਹੋਣੀ ਸ਼ੁਰੂ ਹੋਈ, ਸਰੀਰ ਨਿੱਘਾ ਨਿੱਘਾ ਮਾਲੂਮ ਹੋਣ ਲੱਗਾ ਤੇ ਆਪਣੇ ਆਪ ਵਿੱਚ ਕੁਝ ਤਾਕਤ ਮਹਿਸੂਸ ਕਰ ਰਹੀ ਸੀ। ਉਸ ਦੀਆਂ ਝਿਮਣੀਆਂ ਹਿੱਲੀਆਂ ਤੇ ਹੌਲੀ-ਹੌਲੀ ਉਸਨੇ ਅੱਖਾਂ ਖੋਲ੍ਹੀਆਂ। ਆਪਣੇ ਆਸ-ਪਾਸ ਉਸਨੇ ਜੋ ਕੁਝ ਵੀ ਡਿੱਠਾ, ਉਸ ਨੂੰ ਇਉਂ ਜਾਪਦਾ ਸੀ ਜੀਕਣ ਧੂੰਏਂ ਵਿੱਚ ਸਭ ਕੁਝ ਫਿਰ ਰਿਹਾ ਹੈ। ਉਸ ਦੀ ਨਜ਼ਰ ਕਿਸੇ ਚੀਜ਼ ਤੇ ਠਹਿਰਦੀ ਨਹੀਂ ਸੀ। ਉਸ ਦਾ ਹੱਥ ਆਪਣੇ ਆਪ ਹੀ ਸਰੀਰ ਦੇ ਪਿਛਲੇ ਪਾਸੇ ਵੱਲ ਚਲਾ ਗਿਆ। ਉਸ ਥਾਂ ਨੂੰ ਉਹਦੀਆਂ ਉਂਗਲਾਂ ਟਟੋਲਣ ਲੱਗ ਪਈਆਂ। ਇੱਥੇ ਉਸ ਨੂੰ ਪੀੜ ਮਾਲੂਮ ਹੁੰਦੀ ਸੀ ਤੇ ਇਹ ਵੀ ਪਤਾ ਲੱਗਦਾ ਸੀ ਕਿ ਵਾਲ ਲਹੂ ਨਾਲ ਜੁੜੇ ਹੋਏ ਹਨ ਤੇ ਸਿਰ ਦੇ ਦੁਆਲੇ ਪੱਟੀ ਬੰਨ੍ਹੀ ਹੋਈ ਹੈ। ਹੌਲੀ-ਹੌਲੀ ਉਸ ਦੀ ਹੋਸ਼ ਫਿਰੀ। ਹੁਣ ਉਹ ਆਪਣੀ ਅਸਲ ਅਵਸਥਾ ਨੂੰ ਚੰਗੀ ਤਰ੍ਹਾਂ ਅਨੁਭਵ ਕਰ ਰਹੀ ਸੀ ਤੇ ਇਸ ਦੇ ਨਾਲ ਹੀ ਉਹ ਕਿਸੇ ਸੱਜ ਵਾਪਰੀ ਘਟਨਾ ਨੂੰ ਵੀ ਯਾਦ ਕਰ ਰਹੀ ਸੀ। ਇਸ ਵੇਲੇ ਉਸ ਦੇ ਮੂੰਹੋਂ ਹਾਏ ਨਿਕਲੀ ਤੇ ਉਹ ਫਿਰ ਬੇਹੋਸ਼ ਹੋ ਗਈ। ਪਰ ਐਤਕਾਂ ਦੀ ਬੇਹੋਸ਼ੀ ਬਹੁਤਾ ਚਿਰ ਨਾ ਰਹੀ। ਉਹ ਛੇਤੀ ਹੀ ਮੁੜ ਹੋਸ਼ ਵਿੱਚ ਆ ਕੇ ਮੰਜੇ ਤੋਂ ਉੱਠਣ ਲਈ ਹੀਆ ਨੂੰ ਟਟੋਲਣ ਲੱਗੀ। ਬੜੀ ਕੋਮਲਤਾ ਨਾਲ ਉਸਨੇ, ਜੋ ਵੀ ਉਹਦੇ ਕੋਲ ਔਰਤ ਸੀ, ਉਹਨੇ ਉਹਦੇ ਦੋਵੇਂ ਹੱਥਾਂ ਨੂੰ ਬੜੇ ਪਿਆਰ ਤੇ ਹਮਦਰਦੀ ਨਾਲ ਫੜਿਆ ਤੇ ਬੜੇ ਪਿਆਰ ਭਰੇ ਲਹਿਜੇ ਵਿੱਚ ਬੋਲੀ, "ਨੀ ਬੀਬੀ ਧੀ, ਉੱਠੀਂ ਨਾ ਅਜੇ।" ਉਸਨੇ ਉਪਰੋਕਤ ਸ਼ਬਦ ਕਹਿਣ ਵਾਲੀ ਵੱਲ ਤੱਕਿਆ ਤੇ ਫਿਰ ਉਸ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਯਾਦ ਨਹੀਂ ਸੀ ਆਉਂਦਾ ਕਿ ਇਸਨੇ ਕਦੇ ਉਹਨੂੰ ਡਿੱਠਿਆ ਹੈ। ਇਸ ਵੇਲੇ ਫਿਰ ਆਵਾਜ਼ ਆਈ, "ਬੱਚੀ, ਖੁਦਾ ਦਾ ਸ਼ੁਕਰ ਏ ਜਿਸਨੇ ਤੈਨੂੰ ਨਵੇਂ ਸਿਰੇ ਤੋਂ ਜ਼ਿੰਦਗਾਨੀ ਬਖਸ਼ੀ। ਮੈਨੂੰ ਤੇ ਬੜਾ ਫਿਕਰ ਲੱਗਾ ਪਿਆ ਸੀ। ਕਹਿੰਦੀ ਸਾਂ, ਅੱਲਾ ਜਾਣੇ ਕੀ ਬਣਦੀ ਏ।" ਰੋਗਨ ਉਸਦੇ ਸ਼ਬਦਾਂ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ, ਪਰ ਖੁਦਾ ਦਾ ਸ਼ੁਕਰ ਤੇ ਅੱਲਾ ਸ਼ਬਦ ਤਾਂ ਲਾਊਡ ਸਪੀਕਰ ਵਾਂਗ ਆਪਣੀ ਅਸਲ ਆਵਾਜ਼ ਨਾਲੋਂ 100 ਗੁਣਾ ਹੋ ਕੇ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਕੀ ਮੈਂ ਮੁਸਲਮਾਨਾਂ ਦੇ ਘਰ ਹਾਂ? ਇਹ ਸੋਚ ਕੇ ਉਸ ਦੀ ਘਬਰਾਹਟ ਓੜਕ ਤੱਕ ਪਹੁੰਚ ਗਈ। ਸ਼ਾਇਦ ਉਹ ਫਿਰ ਬੇਹੋਸ਼ ਹੋ ਜਾਂਦੀ, ਪਰ ਝੱਟ ਹੀ ਉਸ ਨੂੰ ਮਾਲੂਮ ਹੋਇਆ ਕਿ ਉਹ ਤੀਵੀਂ ਉਸ ਦੀ ਸਰ੍ਹਾਂਦੀ ਬੈਠੀ ਫਰਨ ਫਰਨ ਅੱਖਾਂ ਵਿੱਚੋਂ ਅੱਥਰੂ ਵਹਾ ਰਹੀ ਹੈ। ਰੋਗਨ ਦਾ ਸਿਰ ਆਪਣੀ ਝੋਲੀ ਵਿੱਚ ਲੈ ਕੇ ਘੜੀ ਮੁੜੀ ਉਸ ਦਾ ਮੱਥਾ ਚੁੰਮਦੀ ਹੋਈ ਕਹਿੰਦੀ ਹੈ, "ਮੇਰੀ ਬੱਚੀ, ਡਰ ਨਾ, ਮੈਂ ਸਦਕੇ, ਦਿਲ ਵਿੱਚ ਰਤੀ ਫਿਕਰ ਨਾ ਕਰ, ਹੁਣ ਤੂੰ ਰਾਜੀ ਹੋ ਰਹੀ ਏਂ।"
ਰੋਗਨ ਨੂੰ ਇੱਕ ਪੁਰਾਣੀ ਘਟਨਾ ਯਾਦ ਆ ਗਈ। ਇੱਕ ਵਾਰੀ ਜਦ ਨਿੱਕੇ ਹੁੰਦਿਆਂ ਮਲੇਰੀਏ ਨਾਲ ਉਹ ਤੜਫ ਰਹੀ ਸੀ, ਉਸ ਵੇਲੇ ਉਸ ਦੀ ਮਾਂ, ਜੋ ਕਿਤੇ ਵਾਂਢੇ ਗਈ ਹੋਈ ਸੀ, ਆ ਕੇ ਧੀ ਦੇ ਸਰ੍ਹਾਂਦੀ ਬੈਠ ਕੇ ਪਿਆਰ ਨਾਲ ਉਸ ਦਾ ਸਿਰ ਝੋਲੀ ਵਿੱਚ ਰੱਖਿਆ ਸੀ ਤੇ ਉਸ ਦਾ ਮੱਥਾ ਚੁੰਮ ਕੇ ਕੁਝ ਇਹੋ ਜਿਹੇ ਵਾਕ ਕਹੇ ਸਨ। ਇਸ ਤੋਂ ਬਾਅਦ ਝੱਟ ਹੀ ਉਸ ਦਾ ਬੁਖਾਰ ਉਤਰ ਗਿਆ। ਉਹਦੀ ਹੋਸ਼ ਦੇ ਪਰਦੇ ਪਿੱਛੇ ਜੋ ਬੇਹੋਸ਼ੀ ਸੀ, ਉਹ ਕੰਮ ਕਰ ਗਈ। ਉਸ ਨੂੰ ਇਹ ਘਰ, ਇਸ ਦੀਆਂ ਕੰਧਾਂ, ਹਰ ਇੱਕ ਸਮਾਨ ਪੇਕੇ ਘਰ ਵਰਗਾ ਮਾਲੂਮ ਹੋਣ ਲੱਗਾ, ਮਾਨੋ ਉਹ ਉੱਥੇ 8 ਵਰ੍ਹਿਆਂ ਦੀ ਉਮਰ ਵਿੱਚ ਹੈ ਤੇ ਉਸ ਦੀ ਮਾਂ ਪ੍ਰਤੱਖ ਉਸ ਦੀ ਸਰ੍ਹਾਂਦੀ ਬੈਠੀ ਮਮਤਾ ਭਰੀ ਨਿਗਾਹ ਨਾਲ ਉਸ ਵੱਲ ਤੱਕ ਰਹੀ ਹੈ। ਮਾਂ ਦਾ ਕੁਝ ਚਿਰ ਤੋਂ ਭੁੱਲਾ ਮੋਹ ਉਸ ਦੇ ਦਿਲ ਵਿੱਚ ਸੱਜਰਾ ਹੋ ਆਇਆ ਤੇ ਉਹ ਸਾਰੇ ਦੁੱਖ ਦਰਦ ਭੁੱਲ ਕੇ ਸਿਰ ਤੋਂ ਪੈਰਾਂ ਤੱਕ ਮਾਂ ਦੇ ਪਿਆਰ ਵਿੱਚ ਗਦਗਦ ਹੋ ਉੱਠੀ। ਉਸਨੇ ਪਿਆਂ ਪਿਆਂ ਹੀ ਸਿਰ ਪਿਛਾਂਹ ਕਰਕੇ ਸਰ੍ਹਾਂਦੀ ਵੱਲ ਜੋ ਤੀਵੀਂ ਬੈਠੀ ਸੀ, ਉਸ ਵੱਲ ਤੱਕਿਆ। ਫਿਰ ਦੋਵੇਂ ਬਾਹਾਂ ਪਿਛਾਂਹ ਕਰਕੇ ਗਲੇਡੂ ਭਰ ਕੇ ਬੋਲੀ, "ਮਾਂ, ਤੂੰ ਕਿੱਥੇ ਛੱਡ ਕੇ ਚਲੀ ਗਈ ਸੈਂ ਮੈਨੂੰ? ਲੈ ਮਾਂ, ਤੂੰ ਤੇ ਮਰ ਗਈ ਸੈਂ। ਲੋਕੀ ਕਹਿੰਦੇ ਸਨ ਮਰ ਗਈ ਏ।" ਕੁਝ ਸੋਚ ਕੇ, "ਆਹੋ, ਮੈਂ ਆਪ ਬਾਪੂ ਹੋਰਾਂ ਨੂੰ ਲਾਂਬੂ ਲਾਉਂਦੇ ਵੇਖਿਆ ਸੀ।" ਇੱਥੇ ਆ ਕੇ ਮਾਤਰੀ ਮੋਹ ਨੇ ਉਸ ਦਾ ਗਲਾ ਦਬਾ ਲਿਆ ਤੇ ਉਹ ਹਿਚਕੀਆਂ ਲੈਣ ਲੱਗ ਪਈ। ਸਰ੍ਹਾਂਦੀ ਬੈਠੀ ਤੀਵੀਂ ਤੋਂ ਸਹਾਰਿਆ ਨਾ ਗਿਆ। ਉਸਨੇ ਰੋਗਨ ਨੂੰ ਚੁੱਕ ਕੇ ਝੋਲੀ ਵਿੱਚ ਬਿਠਾ ਲਿਆ ਤੇ ਉਸ ਨੂੰ ਸੀਨੇ ਨਾਲ ਲਾ ਕੇ ਬੋਲੀ, "ਮੇਰੀ ਬੱਚੀ, ਮੈਂ ਹਮੇਸ਼ਾ ਵਾਸਤੇ ਤੇਰੇ ਕੋਲ ਰਹਾਂਗੀ। ਹੁਣ ਕਦੇ ਤੇਥੋਂ ਵੱਖ ਨਹੀਂ ਹੋਵਾਂਗੀ। ਖੁਦਾ ਪਰਮੇਸ਼ਵਰ ਕਰੇ ਤੂੰ ਰਾਜੀ ਹੋ ਜਾਵੇਂ।" ਰੋਗਨ ਹੁਣ ਪੂਰੀ ਤਰ੍ਹਾਂ ਚਿਤੰਨ ਹੋ ਗਈ। ਉਸ ਦੇ ਨਾਲ ਉਹਨੇ ਡਿੱਠਿਆ ਕਿ ਇਸ ਘਰ ਦੀ ਹਰ ਚੀਜ਼ ਤੇ ਫਿਰ ਉਸ ਜਨਾਨੀ ਦਾ, ਜਿਸ ਨੂੰ ਉਹ ਮਾਂ ਸਮਝ ਰਹੀ ਸੀ, ਹੁਲੀਆ ਕੁਝ ਹੋਰ ਹੀ ਸੀਗਾ। ਉਸ ਨੂੰ ਪਤਾ ਲੱਗਾ ਕਿ ਜਿਸ ਘਰ ਨੂੰ ਆਪਣੀ ਮਾਂ ਦਾ ਘਰ ਸਮਝ ਰਹੀ ਸੀ, ਉਹ ਅਸਲ ਵਿੱਚ ਕਿਸੇ ਮੁਸਲਮਾਨ ਦਾ ਘਰ ਸੀ। ਆਪਣੇ ਅਰਲ ਬਰਲ ਬੋਲਣ ਤੇ ਉਹ ਬਹੁਤ ਸ਼ਰਮਿੰਦਾ ਹੋਈ ਤੇ ਹੈਰਾਨ ਹੋ ਕੇ ਬੋਲੀ, "ਮੈਂ ਕਿੱਥੇ ਆਂ?" ਤੇ ਸੰਘ ਸੁੱਕ ਜਾਣ ਕਰਕੇ ਉਸਨੇ ਪਾਣੀ ਮੰਗਿਆ। ਬੁੱਢੀ ਨੇ ਉਸ ਨੂੰ ਹੌਲੀ ਜਿਹੇ ਮੰਜੇ ਤੇ ਲਿਟਾ ਦਿੱਤਾ ਤੇ ਆਪ, "ਲੈ ਬੱਚੀ, ਮੈਂ ਲਿਆਈ ਪਾਣੀ," ਕਹਿ ਕੇ ਕਮਰਿਓਂ ਬਾਹਰ ਨਿਕਲ ਗਈ। ਰੋਗਣ ਹੁਣ ਹੋਸ਼ ਵਿੱਚ ਆ ਚੁੱਕੀ ਸੀ। ਉਹ ਸੋਚਣ ਲੱਗੀ, "ਇਹ ਤਾਂ ਮੁਸਲਮਾਨਣੀ ਹੈ। ਮੈਂ ਇਸ ਦੇ ਹੱਥ ਦਾ ਪਾਣੀ ਕੀਕਨ ਪੀ ਸਕਦੀ ਹਾਂ? ਮੈਂ ਕਦੇ ਨਹੀਂ ਪੀਵਾਂਗੀ।" ਇੰਨੇ ਨੂੰ ਬੁੱਢੀ ਅੰਦਰ ਆਈ ਤੇ ਉਸ ਨਾਲ ਇੱਕ ਹਿੰਦੂ ਮੁੰਡਾ ਸੀ, ਜਿਸ ਦੇ ਹੱਥ ਵਿੱਚ ਪਾਣੀ ਦਾ ਗਿਲਾਸ ਸੀ। ਪਾਣੀ ਪੀ ਕੇ ਉਸ ਦੀ ਚੇਤੰਨਤਾ ਨੂੰ ਪੂਰੀ ਤਰ੍ਹਾਂ ਹੋਰ ਸੰਜੀਵ ਹੋ ਗਈ ਤੇ ਉਹ ਪੁੱਛਣ ਲੱਗੀ, "ਮੈਂ ਇੱਥੇ ਕੀਕਣ ਆਈ ਹਾਂ?"
ਵਿੱਚੋਂ ਹੀ ਬੁੱਢੀ ਨੇ ਟੋਕ ਕੇ ਕਿਹਾ, "ਬੀਬੀ ਧੀ, ਮੈਂ ਦੱਸਣੀ ਆਂ, ਪਰ ਤੂੰ ਦਿਲ ਵਿੱਚ ਕੋਈ ਫਿਕਰ ਨਾ ਕਰ। ਇਸ ਘਰ ਨੂੰ ਆਪਣਾ ਹੀ ਸਮਝ। ਅਸੀਂ ਭਾਵੇਂ ਮੁਸਲਮਾਨ ਹਾਂ, ਪਰ ਤੇਰੇ ਧਰਮ ਨੂੰ ਕੋਈ ਜੋਫ ਨਹੀਂ ਪਹੁੰਚੇਗਾ।" ਬੁੱਢੀ ਨੇ ਦੱਸਿਆ, "ਮੈਂ ਤੇ ਮੇਰਾ ਲੜਕਾ, ਅਸੀਂ ਅੱਜ ਹੀ ਅੰਬਾਲਿਓਂ ਆ ਰਹੇ ਸਾਂ। ਮੇਰਾ ਵੱਡਾ ਲੜਕਾ ਉੱਥੇ ਠੇਕੇਦਾਰੀ ਦਾ ਕੰਮ ਕਰਦਾ ਹੈ। ਸਵੇਰੇ 4 ਵਜੇ ਅਸੀਂ ਗੱਡੀਓਂ ਉਤਰੇ ਤੇ ਟਾਂਗਾ ਕਿਰਾਏ ਤੇ ਲੈ ਕੇ ਅਜੇ 1.5 ਕੁ ਮੀਲ ਹੀ ਆਏ ਹੋਵਾਂਗੇ, ਰਿਹਾਨਾ ਵਾਲੇ ਪਿੰਡੋਂ ਬਾਹਰ ਤੈਨੂੰ ਬੇਹੋਸ਼ ਪਈ ਨੂੰ ਸਾਡੇ ਕੋਚਵਾਨ ਨੇ ਵੇਖ ਲਿਆ। ਅਸੀਂ ਤਾਂ ਪਹਿਲਾਂ ਤੈਨੂੰ ਮੁਰਦਾ ਹੀ ਸਮਝਿਆ ਸੀ, ਪਰ ਮੇਰਾ ਲੜਕਾ ਡਾਕਟਰੀ ਦਾ ਥੋੜ੍ਹਾ ਬਹੁਤ ਇਲਮ ਰੱਖਦਾ ਸੀ। ਉਸਨੇ ਦੇਖ ਚਾਖ ਕੇ ਕਿਹਾ, 'ਅੰਮਾ, ਇਸ ਦੇ ਸੀਨੇ ਨੂੰ ਹੱਥ ਲਾ ਕੇ ਇਸ ਦੇ ਦਿਲ ਦੀ ਧੜਕਣ ਵੇਖੋ।' ਮੈਂ ਜਦੋਂ ਹੱਥ ਲਾਇਆ ਤਾਂ ਮੈਨੂੰ ਨਿੰਮੀ-ਨਿੰਮੀ ਧੜਕਣ ਮਾਲੂਮ ਹੋਈ। ਮੈਨੂੰ ਮੁੰਡਾ ਕਹਿਣ ਲੱਗਾ, 'ਚੱਲ ਅੰਮਾ, ਇਸ ਨੂੰ ਪਿੰਡ ਵਾਲਿਆਂ ਦੇ ਹਵਾਲੇ ਕਰ ਆਈਏ, ਨਾ ਜਾਣੀਏ ਬੇਗਾਨੀ ਧੀ ਏਦਾਂ ਹੀ ਮਰ ਜਾਵੇ ਕਿਤੇ।' ਅਸਾਂ ਇੱਧਰ-ਉੱਧਰ ਬਥੇਰਾ ਵੇਖਿਆ, ਪਰ ਕਿਤੇ ਕੋਈ ਬੰਦਾ ਸਾਡੇ ਨਜ਼ਰੀਂ ਨਹੀਂ ਪਿਆ। ਮੀਂਹ ਉਸ ਵੇਲੇ ਥੋੜ੍ਹਾ-ਥੋੜ੍ਹਾ ਵਰ੍ਹ ਰਿਹਾ ਸੀ। ਸਾਡੀ ਸਲਾਹ ਸੀ ਕਿ ਕੋਈ ਆਦਮੀ ਮਿਲ ਪਵੇ ਤਾਂ ਉਸ ਨੂੰ ਮੇਰੀ ਸੌਂਪਣਾ ਜੜੀਆ ਕਰ ਦਈਏ। ਫਿਰ ਸੋਚਿਆ, ਚਲੋ ਪਿੰਡ ਵਿੱਚ ਖ਼ਬਰ ਕਰ ਆਈਏ, ਪਰ ਖ਼ਿਆਲ ਆਇਆ ਕਿ ਇਸ ਕਹਿਰਾਂ ਦੀ ਸਰਦੀ ਵਿੱਚ ਖ਼ਬਰੇ ਕੋਈ ਘਰੋਂ ਨਿਕਲੇ ਕਿ ਨਾ, ਤੇ ਫਿਰ ਇਹੋ ਜਿਹੇ ਮੌਕੇ ਲੋਕੀ ਪੁਲਿਸ ਦੇ ਡਰ ਤੋਂ ਵੀ ਅੱਗੇ ਨਹੀਂ ਆਉਂਦੇ। ਨਾਲੇ ਤੇਰੀ ਹਾਲਤ ਵੀ ਖ਼ਰਾਬ ਸੀ। ਅਖੀਰ ਮੁੰਡੇ ਦੀ ਸਲਾਹ ਨਾਲ ਮੈਂ ਤੈਨੂੰ ਚੁੱਕ ਕੇ ਟਾਂਗੇ ਵਿੱਚ ਪਾ ਲਿਆ ਤੇ ਘਰ ਲੈ ਆਂਦਾ। ਘਰ ਆ ਕੇ ਪਹਿਲਾਂ ਡਾਕਟਰ ਨੂੰ ਬੁਲਾਵਾ ਭੇਜਿਆ, ਤੇਰੇ ਗਿੱਲੇ ਕੱਪੜੇ ਬਦਲਾਏ, ਅੱਗ ਦਾ ਸੇਕ ਦਿੱਤਾ। ਇੰਨੇ ਨੂੰ ਡਾਕਟਰ ਵੀ ਆ ਗਿਆ। ਭਲਾ ਹੋਵੇ ਸੇ ਵਿਚਾਰਾ, ਬਰਾਬਰ 2 ਘੰਟੇ ਤੇਰੀ ਸਰ੍ਹਾਂਦੀ ਬੈਠਾ ਦਵਾ ਦਾਰੂ ਕਰਦਾ ਰਿਹਾ। ਤੇਰੇ ਸਿਰ ਦੇ ਪਿਛਲੇ ਹਿੱਸੇ ਤੇ ਜ਼ਖ਼ਮ ਸੀ ਤੇ ਲਹੂ ਵਿੱਚ ਸਾਰੇ ਵਾਲ ਡੁੱਬੇ ਪਏ ਸਨ। ਉਸਨੇ ਜ਼ਖ਼ਮ ਸਿਉਂ ਕੇ ਮਲ੍ਹਮ ਪੱਟੀ ਕੀਤੀ। ਇਸ ਤੋਂ ਬਾਅਦ ਗਫੂਰ ਮੈਨੂੰ ਕਈ ਤਕੀਦਾਂ ਕਰਕੇ ਕਿਤੇ ਵਾਂਢੇ ਚਲਾ ਗਿਆ। ਤੂੰ ਸਾਰੀ ਦਿਹਾੜੀ ਬੇਹੋਸ਼ ਰਹੀ ਤੇ ਹੁਣ ਕਿਤੇ ਖ਼ੁਦਾ ਦੇ ਫ਼ਜ਼ਲ ਨਾਲ ਤੈਨੂੰ ਹੋਸ਼ ਆਈ ਹੈ।" ਕੁਝ ਚਿਰ ਠਹਿਰ ਕੇ ਬੁੱਢੀ ਨੇ ਫਿਰ ਕਿਹਾ, "ਬੱਚੀ, ਹੁਣ ਤੂੰ ਆਪਣੀ ਹੱਡ-ਬੀਤੀ ਸੁਣਾ, ਜੋ ਤੈਨੂੰ ਕਿਸਮਤ ਨੇ ਇਹ ਦਿਨ ਕੀਕਣ ਵਿਖਾਇਆ? ਕਿਸ ਜ਼ਾਲਮ ਨੇ ਤੇਰੀ ਇਹ ਹਾਲਤ ਕੀਤੀ ਹੈ? ਨਾਲੇ ਪਹਿਲਾਂ ਇਹ ਦੱਸ, ਤੇਰਾ ਕੀ ਨਾਂ ਏ? ਤੈਨੂੰ ਕੀ ਕਹਿ ਕੇ ਸੱਦਾਂ ਮੈਂ?" ਰੋਗਣ ਪਈ ਪਈ ਉਸ ਦੀਆਂ ਗੱਲਾਂ ਸੁਣ ਰਹੀ ਸੀ। ਉਸ ਦੇ ਚਿਹਰੇ ਤੇ ਕਈ ਉਤਾਰ-ਚੜ੍ਹਾਅ ਪ੍ਰਗਟ ਹੋ ਰਹੇ ਸਨ। ਕਦੇ ਕ੍ਰੋਧ ਨਾਲ ਤਿਲਮਿਲਾ ਉੱਠਦੀ, ਕਦੇ ਘਰਿਣਾ ਤੇ ਈਰਖਾ ਨਾਲ ਉਸ ਦੇ ਮੱਥੇ ਤੇ ਵੱਟ ਪੈ ਜਾਂਦੇ, ਕਦੇ ਇਸ ਮਾਈ ਦੇ ਅਹਿਸਾਨਾਂ ਦਾ ਖ਼ਿਆਲ ਕਰਕੇ ਉਸ ਦੀਆਂ ਅੱਖਾਂ ਅਹਿਸਾਨ ਸੂਚਕ ਪਿਆਰ ਵਿੱਚ ਚਮਕ ਉੱਠਦੀਆਂ ਸਨ।
ਬੁੱਢੀ ਦੀ ਗੱਲ ਦਾ ਉਸਨੇ ਕੋਈ ਉੱਤਰ ਨਾ ਦਿੱਤਾ। ਬੁੱਢੀ ਨੇ ਫੇਰ ਪੁੱਛਿਆ, "ਬੱਚੀ, ਫਿਕਰ ਨਾ ਕਰ, ਮੁਸੀਬਤ ਚੰਗਿਆਂ ਚੰਗਿਆਂ ਤੇ ਆਇਆ ਕਰਦੀ ਹੈ। ਕਿਸਮਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਹਾਂ ਸੱਚ, ਮੈਂ ਪੁੱਛਿਆ ਸੀ, ਤੇਰਾ ਨਾਂ ਕੀ ਏ?" ਉਸਨੇ ਪੱਲੇ ਨਾਲ ਅੱਖਾਂ ਪੂੰਝਦਿਆਂ ਉੱਤਰ ਦਿੱਤਾ, "ਗੁਰਦੇਈ।" ਬੁੱਢੀ ਨੇ ਫੇਰ ਕਿਹਾ, "ਅੱਛਾ ਬੀਬੀ ਗੁਰਦੇਈਏ, ਪੁੱਤਰ, ਤੂੰ ਆਪਣਾ ਹਾਲ ਸੁਣਾ ਤੇ ਨਾਲੇ ਘਰ ਦਾ ਥੋਹ ਪਤਾ ਦੱਸ। ਗਫੂਰ ਬੜਾ ਕਾਹਲਾ ਪਿਆ ਹੋਇਆ ਏ। ਉਹ ਕਹਿੰਦਾ ਏ ਛੇਤੀ ਛੇਤੀ ਇਸ ਦਾ ਪਤਾ ਟਿਕਾਣਾ ਮਾਲੂਮ ਹੋ ਜਾਵੇ ਤੇ ਇਸ ਨੂੰ ਜਾ ਕੇ ਪਹੁੰਚਾ ਆਈਏ।" "ਬੱਚੀ, ਜ਼ਮਾਨਾ ਜੋ ਚੰਦਰਾ ਹੋਇਆ, ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਝੱਟ ਹੋ ਜਾਂਦਾ ਏ।" ਗੁਰਦੇਈ ਨੇ ਇੱਕ ਠੰਡਾ ਸਾਹ ਭਰਿਆ ਤੇ ਫਿਰ ਬੋਲੀ, "ਮਾਈ ਜੀ, ਤੁਸੀਂ ਮੇਰੇ ਉੱਤੇ ਬਹੁਤ ਅਹਿਸਾਨ ਝਾੜਿਆ ਏ, ਪਰ ਜੇ ਮੇਰੇ ਤੇ ਇੰਨੀ ਭਲਾਈ ਨਾ ਕਰਦੇ ਤਾਂ ਚੰਗਾ ਹੁੰਦਾ। ਮੈਂ ਸਾਰੇ ਦੁੱਖਾਂ ਤੋਂ ਛੁੱਟ ਜਾਂਦੀ, ਪਰ ਨਿਰਕਰਮਨ ਬੰਦਿਆਂ ਤੋਂ ਤਾਂ ਮੌਤ ਨੂੰ ਵੀ ਡਰ ਨਹੀਂ ਆਉਂਦਾ ਹੈਗਾ, ਉਹ ਵੀ ਪਰੇ ਹੀ ਰਹਿੰਦੀ ਹੈ। ਅਜੇ ਖ਼ਬਰੇ ਮੇਰੇ ਕਰਮਾਂ 'ਚ ਕੀ ਕੀ ਤਸੀਹੇ ਲਿਖੇ ਨੇ।" ਕਹਿੰਦਿਆਂ ਕਹਿੰਦਿਆਂ ਅੱਥਰੂਆਂ ਨਾਲ ਉਸ ਦਾ ਚਿਹਰਾ ਭਿੱਜ ਗਿਆ। ਇਸ ਬਿਪਤਾ ਮਾਰੀ ਦੀਆਂ ਗੱਲਾਂ ਸੁਣ ਕੇ ਬੁੱਢੀ ਦਾ ਕਲੇਜਾ ਪਾਟਦਾ ਜਾਂਦਾ ਸੀ। ਉਸ ਦੇ ਸਿਰ ਨੂੰ ਬਾਹਾਂ ਦੇ ਵਿੱਚ ਲੈ ਕੇ ਦਿਲਬਰੀਆਂ ਦੇਣ ਲੱਗੀ। ਦਿਲ ਦਾ ਗੁਬਾਰ ਨਿਕਲ ਜਾਣ ਕਰਕੇ ਜਦ ਗੁਰਦੇਈ ਦਾ ਜੀਅ ਕੁਝ ਹੌਲਾ ਹੋਇਆ ਤਾਂ ਉਹ ਫਿਰ ਬੋਲੀ, "ਮੇਰਾ ਪੇਕਾ ਪਿੰਡ ਵੈਰੋਵਾਲ ਏ। ਮੈਂ 10 ਵਰ੍ਹਿਆਂ ਦੀ ਸਾਂ ਜਦ ਮੇਰੀ ਮਾਂ ਮਰ ਗਈ ਸੀ। ਹੋਰ ਮੇਰਾ ਕੋਈ ਭੈਣ ਭਰਾ ਨਹੀਂ ਸੀ। ਇੱਕ ਬਾਪੂ ਦਾ ਦਮ ਸੀ, ਪਰ ਉਹ ਵੀ ਨਾ ਹੋਇਆਂ ਵਰਗਾ। ਭੈੜੀਆਂ ਸੋਹਬਤਾਂ ਵਿੱਚ ਪੈ ਕੇ ਉਹ ਕਾਸੇ ਜੋਗਾ ਨਾ ਰਿਹਾ। ਜਿੰਨਾ ਚਿਰ ਮਾਂ ਦੀ ਜਿਉਂਦੀ ਰਹੀ, ਘਰ ਵਿੱਚ ਅੱਠੋਂ ਪਹਿਰ ਪਿੱਟ ਪਟਾਕਾ ਪਿਆ ਰਹਿੰਦਾ ਸੀ। ਜੇ ਉਹ ਸ਼ਰਾਬ ਪੀਣੋਂ ਮਨ੍ਹਾ ਕਰਦੀ ਸੀ ਤਾਂ ਬਾਪੂ ਉਸ ਨੂੰ ਛੱਜ ਵਿੱਚ ਪਾ ਕੇ ਛੱਟਣ ਲੱਗ ਪੈਂਦਾ ਸੀ। ਵਿਚਾਰੀ ਇਹਨਾਂ ਦੁੱਖਾਂ ਤੋਂ ਸੜਦੀ ਭੁੱਜਦੀ ਜਹਾਨੋਂ ਟੁਰ ਗਈ। ਉਸ ਦੇ ਮਰਨ ਦੀ ਢਿੱਲ ਸੀ ਕਿ ਬਾਪੂ ਦੀਆਂ ਖੁੱਲ੍ਹੀਆਂ ਵਾਗਾਂ ਹੋ ਗਈਆਂ। ਦਿਨੇ ਰਾਤ ਸ਼ਰਾਬ ਦਾ ਦੌਰ ਚੱਲਦਾ ਰਹਿੰਦਾ ਸੀ। ਉਸ ਦੇ ਯਾਰ ਦੋਸਤਾਂ ਦੀ ਜਿੰਨਾ ਚਿਰ ਤੱਕ ਦਾੜ੍ਹ ਗਰਮ ਹੁੰਦੀ ਰਹੀ, ਉਹ ਪਰਛਾਵੇਂ ਵਾਂਗ ਉਸ ਦਾ ਪਿੱਛਾ ਨਹੀਂ ਸਨ ਛੱਡਦੇ। ਪਰ ਜਦ ਸਭ ਕੁਝ ਗਵਾ ਕੇ ਬਾਪੂ ਧੂੰਏਂ ਦਾ ਮਲੰਗ ਹੋ ਗਿਆ ਤਾਂ ਸਾਰੇ ਪੱਤਰਾ ਵਾਚ ਗਏ। ਇੱਧਰੋਂ ਮੈਂ ਉਸ ਦੇ ਬੂਹੇ ਤੇ ਹਾਥੀ ਬਣ ਕੇ ਝੂਲ ਰਹੀ ਸਾਂ, ਪਰ ਉਸ ਨੂੰ ਕੋਈ ਚੜ੍ਹੇ ਲੱਥੇ ਦੀ ਨਹੀਂ ਸੀ। ਮੈਨੂੰ 15ਵਾਂ ਵਰ੍ਹਾ ਚੜ੍ਹ ਪਿਆ ਸੀ।" ਬੁੱਢੀ ਬੋਲੀ, "ਤੇ ਇੰਨੀ ਉਮਰ ਤੱਕ ਤੈਨੂੰ ਕਿਤੇ ਮੰਗਿਆ ਕਿਉਂ ਨਾ?" "ਮੰਗਣੀ ਤਾਂ ਮੇਰੀ ਮਾਂ ਕਰ ਗਈ ਸੀ ਜੀ, ਪਰ ਬਾਪੂ ਨੇ ਉੱਥੋਂ ਛੁਡਾ ਲਈ ਸੀ।" "ਕਿਉਂ?" "ਕੀ ਦੱਸਾਂ, ਜਿੰਨੇ ਮੂੰਹ ਓਨੀਆਂ ਗੱਲਾਂ ਜੀ। ਮਾਂ ਦੇ ਜਿਉਂਦਿਆਂ ਤਾਂ ਕਦੇ ਕੋਈ ਗੱਲ ਨਹੀਂ ਸੀ ਨਿਕਲੀ, ਪਰ ਉਸਦੇ ਅੱਖਾਂ ਮੀਟਣ ਦੀ ਦੇਰ ਸੀ ਕਿ ਤਰ੍ਹਾਂ ਤਰ੍ਹਾਂ ਦੀਆਂ ਹਵਾਈਆਂ ਉੱਡਣ ਲੱਗ ਪਈਆਂ। ਕੋਈ ਕਹਿੰਦਾ ਸੀ ਮੁੰਡੇ ਵਾਲਿਆਂ ਨੇ ਕੁੜੀ ਅਨਪੜ੍ਹ ਜਾਣ ਕੇ ਮੰਗ ਛੱਡੀ ਦਿੱਤੀ ਏ।
ਕੋਈ ਕਹਿੰਦਾ ਬਾਪੂ ਨੇ ਉਹਨਾਂ ਤੋਂ ਕੁਝ ਰੁਪਿਆ ਮੰਗਿਆ ਏ। ਬੁੱਢੀ ਬੋਲੀ, ਪਰ ਪੁੱਤ, ਤੈਨੂੰ ਉਹਨਾਂ ਪੜ੍ਹਾਇਆ ਕਿਉਂ ਨਾ? ਤੁਹਾਡੇ ਹਿੰਦਿਆਂ ਵਿੱਚ ਤਾਂ ਮੁੰਡੇ ਕੁੜੀਆਂ ਨੂੰ ਛੇਤੀ ਹੀ ਸਕੂਲ ਭੇਜ ਦਿੰਦੇ ਨੇ। ਪਰ ਮੇਰਾ ਪਿਓ ਉਹਨਾਂ ਵਿੱਚੋਂ ਨਹੀਂ ਸੀ ਜੀ। ਮੈਂ ਪੜ੍ਹਨਾ ਚਾਹੁੰਦੀ ਸਾਂ, ਪਰ ਉਹਨੇ ਇੱਕੋ ਨੰਨਾ ਫੜਿਆ ਹੋਇਆ ਸੀ। ਉਹ ਕਹਿੰਦਾ ਸੀ, ਕੁੜੀਆਂ ਪੜ੍ਹ ਕੇ ਵਿਗੜ ਜਾਂਦੀਆਂ ਨੇ। ਨਾਲੇ ਕਹਿੰਦਾ ਹੁੰਦਾ ਸੀ, ਜਦ ਸਾਡੀਆਂ ਸੱਤਾਂ ਪੀੜ੍ਹੀਆਂ ਵਿੱਚ ਕੋਈ ਨਹੀਂ ਪੜ੍ਹਿਆ ਲਿਖਿਆ ਤਾਂ ਅਸੀਂ ਤੈਨੂੰ ਕਿਉਂ ਪੜ੍ਹਾਈਏ, ਨਾਲੇ ਆਪਣੀ ਪਿਤਾ ਪੁਰਖੀ ਲਾਜ ਗਵਾਈਏ। ਅੱਛਾ ਫੇਰ? ਫੇਰ ਕੀ, ਪਹਿਲਾਂ ਸਾਕ ਛੁੱਟ ਗਿਆ। ਬਾਪੂ ਦੀ ਉਹੀ ਪੁਰਾਣੀ ਚੰਡਾਲ ਮੰਡਲੀ ਫੇਰ ਕੁਝ ਦਿਨਾਂ ਤੋਂ ਉਸਦੇ ਆਲੇ-ਦੁਆਲੇ ਫਿਰਨ ਲੱਗੀ ਤੇ ਕੋਲੋਂ ਟਕੇ ਖਰਚ ਕੇ ਉਸ ਨੂੰ ਸ਼ਰਾਬ ਪਿਲਾਉਣ ਲੱਗੀ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਹੈ ਜੀ, ਬਾਪੂ ਨੂੰ ਕਹਿ ਸੁਣ ਕੇ ਮੇਰਾ ਸਾਕ ਇੱਕ ਅਜਿਹੀ ਥਾਂ ਕਰਾਉਣਾ ਚਾਹੁੰਦੇ ਸੀ ਜਿੱਥੇ ਬਾਪੂ ਮੰਨਦਾ ਨਹੀਂ ਸੀ, ਪਰ ਨਸੀਬ ਨਾਲ ਕਿਸੇ ਦਾ ਕੀ ਜ਼ੋਰ। ਉਹਨਾਂ ਨੇ ਬਾਪੂ ਨੂੰ ਰਾਜੀ ਕਰ ਲਿਆ ਤੇ ਮੇਰੇ ਬਦਲੇ ਬਾਪੂ ਨੇ ਹਜ਼ਾਰ ਹਜ਼ਾਰ ਦੀਆਂ ਦੋ ਥੈਲੀਆਂ ਮੇਰੇ ਸਹੁਰਿਆਂ ਤੋਂ ਗਿਣਾ ਲਈਆਂ। ਕੁਝ ਦਿਨ ਪਾ ਕੇ ਮੇਰਾ ਵਿਆਹ ਹੋ ਗਿਆ। ਮੇਰੇ ਦੁੱਖਾਂ ਦੀ ਕਹਾਣੀ ਇੱਥੋਂ ਹੀ ਸ਼ੁਰੂ ਹੋ ਗਈ। ਮੈਂ ਸਹੁਰੇ ਆਈ। ਪਤੀ ਦੀ ਉਮਰ ਮੇਰੇ ਪਿਤਾ ਨਾਲੋਂ ਵੀ ਵੱਧ ਸੀ। ਅਜੇ ਪਿਛਲੇ ਸਾਲ ਹੀ ਉਹਨਾਂ ਦੇ ਪੋਤਰੇ ਦਾ ਮੁੰਡਨ ਸੰਸਕਾਰ ਹੋਇਆ ਸੀ ਤੇ ਖੰਘ ਤੇ ਦਮੇ ਨੇ ਉਹਨਾਂ ਦੀ ਸਿਹਤ ਵਿਗਾੜ ਰੱਖੀ ਸੀ। ਘਰ ਵਿੱਚ ਨੂੰਹ ਸੀਗੀ, ਪੁੱਤਰ ਸਨ, ਪੋਤਰੇ ਪੋਤਰੀਆਂ ਸਨ, ਦੌਲਤ ਦਾ ਕੋਈ ਪਾਰਾਵਾਰ ਨਹੀਂ ਸੀ। ਸ਼ਾਹ ਗੁਮਾਸਤੀ ਵਿੱਚ ਉਹਨਾਂ ਬਥੇਰਾ ਰੁਪਇਆ ਕਮਾਇਆ ਹੋਇਆ ਸੀ। ਬੁੱਢੀ ਬੋਲੀ, ਪਰ ਬੀਬੀ, ਬਾਪੂ ਤੇਰੇ ਨੇ ਤਾਂ ਭਲਾ ਕੀਤੀ ਸਹੀ, ਪਰ ਤੁਹਾਡੀ ਜਾਤ ਬਰਾਦਰੀ ਵਾਲਿਆਂ ਨੇ ਤਾਂ ਇਹ ਨਹੀਂ ਪੁੱਛਿਆ ਕਿ ਉਹ ਊਠ ਦੇ ਗਲ ਟੱਲੀ ਕਿਉਂ ਬੰਨ੍ਹ ਰਿਹਾ ਏ? ਫਿਰ ਧੀ ਦੇ ਟਕੇ ਵੱਟ ਕੇ ਤੇ ਉਹ ਵੀ ਇੱਕ ਥਾਂ ਤੋਂ ਛੁਡਾ ਕੇ ਉਹਨੂੰ ਕੋਈ ਹੋਰ ਹੀਲਤ ਹੁੱਜਤ ਨਹੀਂ ਸੁੱਝੀ? ਮਾਂ ਜੀ, ਬਿਰਾਦਰੀ ਦੀ ਕੀ ਗੱਲ ਕਰਦੇ ਹੋ? ਬਰਾਦਰੀ ਵਾਲਿਆਂ ਤਾਂ ਇਹ ਸਾਰਾ ਚੰਨ ਚੜ੍ਹਾਇਆ। ਜਿਸ ਚੰਡਾਲ ਚੌਂਕੜੀ ਨਾਲ ਮੇਰਾ ਬਾਪੂ ਮੂੰਹ ਦੀ ਗਰਾਰੀ ਸਾਂਝੀ ਕਰਦਾ ਸੀ, ਉਹੀ ਤਾਂ ਬਰਾਦਰੀ ਦੇ ਮੋਹਰੀ ਸਨ। ਇਸ ਬਰਾਦਰੀ ਦੇ ਚਿੱਟੇ ਤਾਂ ਕਦੇ ਹਰੇ ਨਹੀਂ ਸੀ ਹੋਏ। ਮਾਂ ਜੀ, ਇਹ ਲੰਮੀ ਕਹਾਣੀ ਨੇ ਇਹ। ਇੱਕ ਇੱਕ ਗੱਲ ਬਰਾਦਰੀ ਦੀ ਖੋਲ੍ਹ ਕੇ ਸੁਣਾਵਾਂ ਤਾਂ ਪਹਿਰਾਂ ਵਿੱਚ ਨਾ ਮੁੱਕੇ। ਜੇ ਜਾਤ ਬਰਾਦਰੀ ਵਾਲੇ ਮੇਰੀਆਂ ਬੇੜੀਆਂ ਵਿੱਚ ਵੱਟੇ ਨਾ ਪਾਉਂਦੇ ਤਾਂ ਅੱਜ ਮੈਂ ਇਸ ਹਾਲ ਨੂੰ ਕਿਉਂ ਪਹੁੰਚਦੀ? ਧਰਤੀ ਤੇ ਹੱਥ ਲਾ ਕੇ ਫਿਰ ਕੰਨਾਂ ਨੂੰ ਛੋਹੰਦੀ ਹੋਈ ਬੁੱਢੀ ਬੋਲੀ, ਤੋਬਾ! ਅੱਛਾ ਬੱਚੀ, ਫੇਰ ਕੀ ਹੋਇਆ? ਫੇਰ ਉਹੀ ਹੋਇਆ ਜਿਸ ਦੀ ਉਮੀਦ ਸੀ। ਵਿਆਹ ਦੀ ਪਹਿਲੀ ਵਰ੍ਹੇਗੰਢ ਵੀ ਅਜੇ ਨਹੀਂ ਸੀ ਹੋਈ ਕਿ ਸਾਰੀ ਖੇਡ ਉੱਜੜ ਗਈ।
ਉਹਨਾਂ ਨੂੰ ਮਹੀਨੇ ਦੂਜੇ ਮਹੀਨੇ ਦਮੇ ਦਾ ਦੌਰਾ ਪੈਂਦਾ ਸੀ। ਛੇਕੜਲਾ ਦੌਰਾ ਐਸਾ ਪਿਆ ਕਿ ਅੱਠਾਂ ਪਹਿਰਾਂ ਵਿੱਚ ਹੀ ਲੈ ਗਿਆ। ਮੈਂ ਕਰਮਾਂ ਨੂੰ ਰੋਂਦੀ ਰਹਿ ਗਈ। ਬਦਨਸੀਬੀ ਜੇ ਇੱਥੇ ਹੀ ਮੇਰਾ ਪਿੱਛਾ ਛੱਡ ਦਿੰਦੀ, ਮੈਨੂੰ ਇਸੇ ਹਾਲਤ ਵਿੱਚ ਪਈ ਰਹਿਣ ਦਿੰਦੀ, ਤਾਂ ਵੀ ਮੈਂ ਹੋਰ ਦੁਖਿਆਰੀਆਂ ਵਾਂਗ ਆਪਣਾ ਰੰਡੇਪਾ ਕੱਟ ਲੈਂਦੀ, ਪਰ ਅਜਿਹੇ ਕਰਮ ਵੀ ਤਾਂ ਕੀਤੇ ਹੁੰਦੇ। ਦੋਹਾਂ ਮਤਰੇਏ ਪੁੱਤਰਾਂ ਵਿੱਚੋਂ ਛੋਟਾ ਕੁਆਰਾ ਸੀ, ਸਕੂਲੇ ਪੜ੍ਹਦਾ ਸੀ। ਉਹ ਤਾਂ ਮੇਰੀ ਕਿਸੇ ਗੱਲ ਵਿੱਚ ਘੱਟ ਹੀ ਦਖਲ ਦਿੰਦਾ ਸੀ, ਪਰ ਵੱਡਾ ਪੁੱਤਰ ਤੇ ਉਸਦੀ ਵਹੁਟੀ ਤਾਂ ਉਹਨਾਂ ਦੇ ਜਿਉਂਦਿਆਂ ਹੀ ਮੇਰੇ ਉੱਤੇ ਦੰਦੀਆਂ ਪੀਂਹਦੇ ਰਹਿੰਦੇ ਸਨ। ਉਹ ਮਨ ਮਨੇ ਢੰਗ ਨਾਲ ਮੈਨੂੰ ਸਤਾਉਣ ਲੱਗੇ। ਅੱਗੇ ਮੈਂ ਵੀ ਹੱਦ ਦਰਜੇ ਦੀ ਬੜਬੋਲੀ ਤੇ ਜਿੱਦਲ ਸੀ। ਜਦ ਤੀਕ ਚਾਰ ਨਾ ਸੁਣਾ ਲੈਂਦੀ, ਦਿਲ ਨੂੰ ਸ਼ਾਂਤੀ ਨਹੀਂ ਸੀ ਮਿਲਦੀ। ਜੇ ਢਿੱਡ ਵਿੱਚ ਇਲਮ ਦੇ ਚਾਰ ਅੱਖਰ ਹੁੰਦੇ ਤਾਂ ਆਪਣਾ ਅੱਗਾ ਪਿੱਛਾ ਵਿਚਾਰ ਲੈਂਦੀ, ਪਰ ਖੋਟੇ ਕਰਮ। ਘਰ ਵਿੱਚ ਹਰ ਵੇਲੇ ਮੇਰੀਆਂ ਬੁਰਾਈਆਂ ਦਾ ਹੀ ਭੋਗ ਪਿਆ ਰਹਿੰਦਾ ਸੀ ਤੇ ਮੇਰੇ ਉੱਤੇ ਤਰ੍ਹਾਂ-ਤਰ੍ਹਾਂ ਦੀਆਂ ਊਜਾਂ ਥੱਪੀਆਂ ਜਾਂਦੀਆਂ ਸਨ। ਕੋਈ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਨਹੀਂ ਸੀ। ਅੱਗੇ ਤਾਂ ਗਾਲ ਮੰਦਾ ਕੱਢ ਕੇ ਹੀ ਆਪਣਾ ਗੁੱਸਾ ਠੰਡਾ ਕਰ ਲੈਂਦੇ ਸਨ, ਪਰ ਹੁਣ ਮੇਰਾ ਵੱਡਾ ਪੁੱਤਰ ਕਰਮਚੰਦ ਜਦ ਵਹੁਟੀ ਦੇ ਚੁੱਕੇ ਚੁਕਾਏ ਬਹੁਤ ਛਿੱਬਾ ਹੋ ਪੈਂਦਾ ਤਾਂ ਮੈਨੂੰ ਮਾਰਨ ਕੁੱਟਣ ਵੀ ਲੱਗ ਪੈਂਦਾ ਸੀ। ਮੈਂ ਗੁੱਸੇ ਦੀ ਮਾਰੀ ਹੋਈ ਕਈ ਡੰਗ ਰੋਟੀ ਨਹੀਂ ਸੀ ਖਾਂਦੀ, ਪਰ ਉੱਥੇ ਮਨਾਉਣ ਵਾਲਾ ਕੌਣ ਸੀ? ਅਖੀਰ ਆਪੇ ਹੀ ਝੱਖ ਮਾਰ ਕੇ ਖਾ ਲੈਂਦੀ। ਇਸੇ ਤਰ੍ਹਾਂ ਦੁੱਖਾਂ ਦੀਆਂ ਘੜੀਆਂ ਗਿਣਦਿਆਂ ਕੁਝ ਚਿਰ ਹੋਰ ਲੰਘ ਗਿਆ। ਇੱਕ ਦਿਨ ਮੇਰੇ ਪਿਓ ਦੀ ਬਿਮਾਰੀ ਦਾ ਸੁਨੇਹਾ ਆਇਆ ਤੇ ਮੈਂ ਪੇਕੇ ਘਰ ਜਾਣ ਲਈ ਤਿਆਰ ਹੋ ਗਈ। ਮੈਂ ਜਾਣ ਦੀ ਤਿਆਰੀ ਕਰ ਰਹੀ ਸੀ ਜੇ ਇਸੇ ਵੇਲੇ ਵੱਡਾ ਮੁੰਡਾ ਕਰਮਚੰਦ ਮੇਰੇ ਪਾਸ ਆਇਆ ਤੇ ਉਸਨੇ ਬੜੀ ਸੁਹਬਤ ਨਾਲ ਮੇਰੇ ਪਿਓ ਦੀ ਬਿਮਾਰੀ ਬਾਰੇ ਪੁੱਛਿਆ। ਫਿਰ ਕਹਿਣ ਲੱਗਾ, "ਮੇਰਾ ਖਿਆਲ ਹੈ ਘਰ ਵਿੱਚ ਰੋਜ਼ ਕਲੇਸ਼ ਚੰਗਾ ਨਹੀਂ ਆ। ਜੇ ਤੇਰੀ ਸਲਾਹ ਹੋਵੇ ਤਾਂ ਅਸੀਂ ਚੌਹਾਂ ਸ਼ਰੀਕਾਂ ਨੂੰ ਬੁਲਾ ਕੇ ਵੰਡ ਵਡਾਰਾ ਕਰ ਲਈਏ।" ਮੈਂ ਰਜ਼ਾਮੰਦ ਹੋ ਗਈ। ਉਸਨੇ ਥੋੜ੍ਹਾ ਚਿਰ ਠਹਿਰ ਕੇ ਪੰਜ ਚਾਰ ਆਦਮੀ ਇਕੱਠੇ ਕੀਤੇ, ਜਿਨ੍ਹਾਂ ਵਿੱਚ ਉਸ ਪਿੰਡ ਦਾ ਪੰਡਤ ਵੀ ਸੀਗਾ। ਇੱਕ ਕਾਗਜ਼ ਲਿਖ ਕੇ ਉਹਨਾਂ ਅੰਗੂਠਾ ਲਵਾਉਣ ਲਈ ਮੇਰੇ ਅੱਗੇ ਰੱਖਿਆ, ਜਿਸ ਦਾ ਮਜ਼ਮੂਨ ਉਹਨਾਂ ਮੈਨੂੰ ਇਸ ਤਰ੍ਹਾਂ ਸੁਣਾਇਆ। ਘਰ ਦੀ ਕੁੱਲ ਜਾਇਦਾਦ ਤੇ ਨਕਦੀ ਮਿਲਾ ਕੇ 60,000 ਦਾ ਚਿੱਠਾ ਤਿਆਰ ਕੀਤਾ ਗਿਆ ਹੈ, ਜਿਸ ਵਿੱਚੋਂ 20,000 ਗੁਰਦੇਈ ਨੂੰ ਦਿੱਤਾ, 20,000 ਕਰਮਚੰਦ ਨੂੰ ਤੇ ਬਾਕੀ ਛੋਟੇ ਮੁੰਡੇ ਦਾ 20,000 ਅਮਾਨਤ ਰੱਖਿਆ ਹੋਇਆ ਏ। ਇਸ ਤੋਂ ਛੁੱਟ ਗੁਰਦੇਈ ਤੇ ਕਰਮਚੰਦ ਦੀ ਵਹੁਟੀ ਦਾ ਜੋ ਗਹਿਣਾ ਹੈ, ਉਸ ਦਾ ਮੁੱਲ ਪਵਾ ਕੇ ਤਿੰਨ ਹਿੱਸੇ ਕੀਤੇ ਜਾਣ। ਦੋ ਹਿੱਸੇ ਇਹਨਾਂ ਦੋਹਾਂ ਨੂੰ ਦਿੱਤੇ ਜਾਣ ਤੇ ਤੀਜਾ ਹਿੱਸਾ ਛੋਟੇ ਦੇ ਵਿਆਹ ਲਈ ਜਮ੍ਹਾਂ ਕਰ ਦਿੱਤਾ ਜਾਵੇ। ਇਸ ਦੇ ਥੱਲੇ ਉਹਨਾਂ ਮੇਰਾ ਅੰਗੂਠਾ ਲਵਾ ਲਿਆ ਤੇ ਗਵਾਹੀਆਂ ਵੀ ਪਾ ਕੇ ਕਿਹਾ ਕਿ ਇਹ ਸਭ ਕੁਝ ਸਹੀ ਹੈ। ਫਿਰ ਉਹਨਾਂ ਦੇ ਕਹਿਣ ਤੇ ਮੈਂ ਇਹ ਸੂਤੜਾ ਰੱਖ ਕੇ ਬਾਕੀ ਸਾਰਾ ਗਹਿਣਾ ਉਹਨਾਂ ਨੂੰ ਦੇ ਦਿੱਤਾ। ਉਹਨਾਂ ਮੈਨੂੰ ਕਿਹਾ ਕਿ ਤੂੰ ਪੇਕਿਓਂ ਹੋ ਆ, ਤੇਰੇ ਆਉਂਦਿਆਂ ਤੱਕ ਗਹਿਣਿਆਂ ਦਾ ਵੀ ਮੁੱਲ ਪੈ ਜਾਊਗਾ ਤੇ ਨਾਲੇ ਜਾਇਦਾਦ ਦਾ ਹਿੱਸਾ ਵੀ ਤੇਰੀ ਝੋਲੀ ਦੇ ਵਿੱਚ ਪਾ ਦਿੱਤਾ ਜਾਵੇਗਾ। ਮੈਂ ਉਸੇ ਦਿਨ ਸੰਧਿਆ ਨੂੰ ਪੇਕੇ ਚਲੀ ਗਈ। ਉੱਥੇ ਜਾ ਕੇ ਡਿੱਠਾ ਬਾਪੂ ਅੱਡੀਆਂ ਰਗੜ ਰਿਹਾ ਸੀ। ਉਸ ਪਾਸ ਫੁੱਟੀ ਕੌੜੀ ਵੀ ਨਹੀਂ ਸੀ। ਸਭ ਕੁਝ ਉਸ ਦੇ ਖਾਊ ਯਾਰਾਂ ਨੇ ਡਕਾਰ ਲਿਆ ਸੀ। ਮੇਰੇ ਜਾਣ ਤੋਂ ਦੂਜੇ ਦਿਨ ਹੀ ਉਸ ਨੂੰ ਮੌਤ ਦਾ ਸੱਦਾ ਆ ਗਿਆ। ਮੈਂ ਉਸ ਦਾ ਕਿਰਿਆ ਕਰਮ ਕਰਕੇ ਫਿਰ ਸਹੁਰੀਂ ਮੁੜ ਆਈ, ਕਿਉਂਕਿ ਮੈਨੂੰ ਆਪਣਾ ਕੋਈ ਹਿੱਸਾ ਲੈਣ ਦੀ ਕਾਹਲੀ ਵੀ ਸੀਗੀ। ਕੱਲ੍ਹ ਸੰਧਿਆ ਨੂੰ ਮੈਂ ਘਰ ਵੜੀ। ਉਸ ਵੇਲੇ ਨਿੱਕਾ ਨਿੱਕਾ ਮੀਂਹ ਪੈ ਰਿਹਾ ਸੀ ਤੇ ਝੱਖੜ ਝੁੱਲ ਰਿਹਾ ਸੀ। ਸਰਦੀ ਨਾਲ ਮੈਂ ਮਰੂੰਡਾ ਹੋਈ ਹੋਈ ਸਾਂ। ਘਰ ਜਾ ਕੇ ਮੈਂ ਸਾਰਿਆਂ ਦੇ ਤੌਰ ਤਰੀਕੇ ਬਦਲੇ ਹੋਏ ਵੇਖੇ। ਮੇਰੇ ਕਮਰੇ ਦਾ ਜੰਦਰਾ ਤੋੜ ਕੇ ਉਸ ਵਿਚਲੇ ਸਭ ਟਰੰਕ ਕੱਢ ਲਏ ਗਏ ਸਨ। ਇਹ ਵੇਖ ਕੇ ਮੇਰਾ ਉਤਲਾ ਸਾਹ ਉੱਤੇ ਤੇ ਹੇਠਲਾ ਸਾਹ ਹੇਠਾਂ ਰਹਿ ਗਿਆ। ਪੁੱਛਣ ਤੇ ਨੂੰਹ ਨੇ ਬੜੀ ਕੋੜ ਨਾਲ ਜਵਾਬ ਦਿੱਤਾ, "ਇਹਨਾਂ ਚੀਜ਼ਾਂ ਨਾਲ ਹੁਣ ਤੇਰਾ ਕੋਈ ਵਾਸਤਾ ਨਹੀਂ ਹੈ, ਜਾ ਜਿੱਧਰੋਂ ਆਈ ਏਂ।" ਮੇਰੀਆਂ ਤਲੀਆਂ ਥੱਲੇ ਅੰਗਾਰ ਆ ਗਏ। ਮੈਂ ਰੋਣ ਪਿੱਟਣ ਤੇ ਹਾਲ ਪਾਹਰਿਆ ਕਰਨ ਲੱਗ ਪਈ। ਸਾਰਾ ਗਲੀ ਗਵਾਂਢ ਇਕੱਠਾ ਹੋ ਗਿਆ। ਕਰਮਚੰਦ ਵੀ ਆ ਗਿਆ ਤੇ ਉਸ ਦੇ ਨਾਲ ਹੋਰ ਕਈ ਪੈਂਚ ਵੀ ਆ ਗਏ। ਮੈਂ ਬੋੜੀਆਂ ਪਾਉਂਦੀ ਸਾਰਾ ਮਾਮਲਾ ਉਹਨਾਂ ਨੂੰ ਸੁਣਾ ਦਿੱਤਾ। ਨੂੰਹ ਨੇ ਸੰਦੂਕ ਚੋਂ ਉਹੀ ਮੇਰਾ ਅੰਗੂਠੇ ਵਾਲਾ ਕਾਗਜ਼ ਲਿਆਇਆ, ਕੱਢਿਆ ਤੇ ਪੈਂਚਾਂ ਦੇ ਵਿੱਚ ਸੁੱਟ ਦਿੱਤਾ। ਉਹਨਾਂ ਵਿੱਚੋਂ ਇੱਕ ਨੇ ਪੜ੍ਹਿਆ। ਉਸ ਵਿੱਚ ਲਿਖਿਆ ਹੋਇਆ ਸੀ, ਮੈਂ ਆਪਣੇ ਪਤੀ ਦੀ ਜਾਇਦਾਦ ਵਿੱਚੋਂ ਤੀਸਰਾ ਹਿੱਸਾ ਲੈ ਕੇ ਤੀਰਥਾਂ ਨੂੰ ਜਾ ਰਹੀ ਹਾਂ। ਹੁਣ ਮੇਰਾ ਘਰ ਦੀ ਕਿਸੇ ਚੀਜ਼ ਨਾਲ ਕੋਈ ਵਾਸਤਾ ਨਹੀਂ ਹੈ। ਇਹ ਸੁਣ ਕੇ ਮੇਰੇ ਸੱਤੀ ਕੱਪੜੀ ਅੱਗ ਲੱਗ ਉੱਠੀ, ਪਰ ਮੇਰੀ ਉੱਥੇ ਸੁਣਦਾ ਕੌਣ ਸੀ? ਘਰ ਦੇ ਵੀ ਤੇ ਬਾਹਰ ਵਾਲੇ ਵੀ ਸਾਰੇ ਹੀ ਮੈਨੂੰ ਲਾਹਨਤਾਂ ਪਾਉਣ ਲੱਗ ਪਏ। ਕੁਝ ਚਿਰ ਪਿੱਛੋਂ ਸਾਰੇ ਘਰੋਂ ਘਰੀ ਚਲੇ ਗਏ। ਮੈਂ ਗਾਲ ਮੰਦੇ ਤੇ ਦੁਹਾਈ ਨਾਲ ਛੱਤ ਸਿਰ ਤੇ ਚੁੱਕ ਲਈ। ਘਰ ਦੇ ਤਿੰਨੇ ਬੰਦੇ ਛੀਂ ਖੋਖਰ ਹੋ ਕੇ ਮੇਰੇ ਵੱਲ ਆਉਂਦੇ ਸਨ। ਅਖੀਰ ਜਦ ਮੈਂ ਧਮਕੀ ਦਿੱਤੀ ਕਿ ਮੈਂ ਇੱਥੇ ਹੀ ਧਰਨਾ ਮਾਰ ਕੇ ਲੰਮੀ ਪਈ ਰਹਾਂਗੀ, ਆਪਣਾ ਹਿੱਸਾ ਲੈ ਕੇ ਛੱਡਾਂਗੀ, ਤਾਂ ਉਹਨਾਂ ਸਾਰਿਆਂ ਦਾ ਜੋਸ਼ ਹੋਰ ਵੀ ਭੜਕ ਉੱਠਿਆ। ਦੂਜੇ ਉਹਨਾਂ ਨੂੰ ਪੈਂਚਾਂ ਵੱਲੋਂ ਵੀ ਸ਼ਹਿ ਮਿਲ ਚੁੱਕੀ ਸੀ। ਉਹਨਾਂ ਨੇ ਮੁੱਕੀਆਂ ਘਸੁੰਨਾਂ ਨਾਲ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਇਸੇ ਮਾਰ ਕੁਟਾਈ ਵਿੱਚ ਨੂੰਹ ਨੇ ਰੋਟੀਆਂ ਵਾਲਾ ਵੇਲਣਾ ਚੁੱਕ ਕੇ ਮੇਰੇ ਸਿਰ ਤੇ ਮਾਰਿਆ। ਮੈਂ ਲਹੂ ਲੁਹਾਨ ਹੋ ਕੇ ਡਿੱਗ ਪਈ। ਉਹਨਾਂ ਨੂੰ ਆਪਣਾ ਫਿਕਰ ਪੈ ਗਿਆ। ਇਸ ਤੋਂ ਬਾਅਦ ਮੇਰੇ ਮੂੰਹ ਵਿੱਚ ਕੱਪੜਾ ਤੁੰਨ ਕੇ ਲੱਤਾਂ ਬਾਹਾਂ ਤੋਂ ਘਸੀਟ ਕੇ ਮੈਨੂੰ ਘਰ ਤੋਂ ਚੋਖੀ ਦੂਰ ਬਾਹਰ ਇੱਕ ਖੋਲੇ ਵਿੱਚ ਸੁੱਟ ਗਏ। ਉਸ ਵੇਲੇ ਮੀਂਹ ਬੜੇ ਜ਼ੋਰ ਦਾ ਪੈ ਰਿਹਾ ਸੀ। ਮੈਨੂੰ ਜਦ ਹੋਸ਼ ਆਈ ਤਾਂ ਮੈਂ ਵੇਖਿਆ ਕਿ ਮੇਰੇ ਵਾਲ, ਮੇਰੇ ਕੱਪੜੇ ਲਹੂ ਲੁਹਾਨ ਰਹਿੰਦੇ ਖੂੰਹਦੇ ਮੀਂਹ ਨਾਲ ਭਿੱਜੇ ਪਏ ਸਨ। ਮੈਂ ਡਿੱਗਦੀ ਢਹਿੰਦੀ ਖੂਹ ਉੱਠ ਕੇ ਤੁਰੀ। ਦੋਹਾਂ ਤਿੰਨਾਂ ਗਵਾਂਢੀਆਂ ਦਾ ਜਾ ਕੇ ਬੂਹਾ ਖੜਕਾਇਆ, ਪਰ ਕਿਸੇ ਨੇ ਬੂਹਾ ਨਾ ਖੋਲ੍ਹਿਆ। ਉਸ ਵੇਲੇ ਮੈਨੂੰ ਖਿਆਲ ਆਇਆ ਕਿ ਮੈਂ ਹੁਣ ਜਿਉਂ ਕੇ ਕੀ ਕਰਨਾ ਆ। ਖੂਹ ਵਿੱਚ ਛਾਲ ਮਾਰ ਕੇ ਮਰਨਾ ਹੀ ਮੇਰੇ ਲਈ ਸਭ ਤੋਂ ਸਹਿਲ ਕੰਮ ਸੀ। ਮੈਂ ਪਿੰਡੋਂ ਬਾਹਰ ਖੂਹ ਵੱਲ ਉੱਠ ਕੇ ਤੁਰ ਪਈ। ਰਾਤ ਹਨੇਰੀ ਸੀ। ਪਲ ਪਲ ਪਿੱਛੇ ਜੋ ਬੱਦਲ ਗਰਜ ਰਿਹਾ ਸੀ, ਬਿਜਲੀ ਕੜਕ ਰਹੀ ਸੀ। ਮੀਂਹ ਪੈਰੋਂ ਪੈਰ ਜ਼ੋਰ ਦਾ ਹੁੰਦਾ ਜਾਂਦਾ ਸੀ। ਖੂਹ ਚੋਖਾ ਦੂਰ ਸੀ। ਮੈਂ ਹਨੇਰੀ ਦੇ ਥਪੇੜਿਆਂ ਨਾਲ ਧਕੀਂਦੀ ਤੇ ਵਾਛੜ ਨਾਲ ਫੜੀਂਦੀ ਤੁਰੀ ਜਾਂਦੀ ਸਾਂ, ਪਰ ਮੇਰੀਆਂ ਲੱਤਾਂ ਤੇ ਹੋਸ਼ ਹਵਾਸ਼ ਮੈਨੂੰ ਜਵਾਬ ਦੇ ਰਹੇ ਸਨ। ਇਸ ਲਈ ਇੱਕ ਕਦਮ ਵੀ ਅਗਾਂਹ ਪੁੱਟਣਾ ਮੇਰੇ ਲਈ ਸੌਖਾ ਨਹੀਂ ਸੀ। ਨਾਲੇ ਹਨੇਰਾ ਵੀ ਇੰਨਾ ਸੀ ਕਿ ਮੈਨੂੰ ਖੂਹ ਦਾ ਪਤਾ ਹੀ ਨਹੀਂ ਸੀ ਲੱਗ ਰਿਹਾ ਮੈਂ ਕਿਹੜੀ ਬਰੋਬਰੀ ਤੇ ਆਂ। ਕਿਸੇ ਕਿਸੇ ਵੇਲੇ ਜਦ ਬਿਜਲੀ ਚਮਕਦੀ ਸੀ ਤਾਂ ਮੈਂ ਰਾਹ ਦਾ ਅੰਦਾਜ਼ਾ ਲਾ ਕੇ ਉੱਧਰੇ ਤੁਰ ਪੈਂਦੀ ਸਾਂ। ਮੰਦੇ ਭਾਗਾਂ ਨੂੰ ਜਿੱਧਰ ਮੈਂ ਜਾ ਰਹੀ ਸੀ, ਉੱਧਰੋਂ ਹੀ ਹਵਾ ਤੇ ਵਾਛੜ ਇੰਨੇ ਜ਼ੋਰ ਨਾਲ ਆਈ ਕਿ ਜੇ ਮੈਂ ਇੱਕ ਕਦਮ ਵੀ ਅਗਾਂਹ ਜਾਂਦੀ ਤੇ ਉਹਦੇ ਨਾਲ ਕਈ ਕਦਮ ਪਿੱਛੇ ਮੈਨੂੰ ਧੱਕਿਆ ਜਾਂਦਾ ਸੀ। ਅਖੀਰ ਮੈਂ ਉਸ ਛੰਨ ਵਿੱਚ ਜਾ ਡਿੱਗੀ ਤੇ ਬੇਹੋਸ਼ ਹੋ ਗਈ। ਮੁੜ ਜਦ ਹੋਸ਼ ਆਈ ਤਾਂ ਮੈਂ ਆਪਣੇ ਆਪ ਨੂੰ ਇੱਥੇ ਵੇਖਿਆ। ਗੁਰਦੇਈ ਦੀ ਵਿਥਿਆ ਸੁਣ ਕੇ ਮਾਈ ਦਾ ਦਿਲ ਵੀ ਵਹਿ ਉੱਠਿਆ। ਧੰਨਵਾਦ ਜੀ।